ਦੀ ਜਗ੍ਹਾ ਪਈ ਹੈ ਇੱਧਰੋਂ।
ਮਤਲਬ ਇਧਰੋਂ ਖਾਲੀ ਜਗ੍ਹਾ ਤੋਂ ਆਇਆ ਤੇ ਇੱਥੇ ਕਹਿੰਦੇ ਸੀ ਨਿਸ਼ਾਨ ਨੇ, ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਇਸ ਜਗ੍ਹਾ ਤੋਂ ਉਤਰਿਆ ਜੀ, ਆਹ ਨਿਸ਼ਾਨ ਦੱਸ ਰਹੇ ਆ ਜੀ।
ਆਹ ਨੌਂਦਰਾਂ ਦੇ ਨਿਸ਼ਾਨ ਨੇ ਬਾਈ ਜੀ, ਹਨਾ?
ਹਾਂਜੀ ਹਾਂਜੀ
ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਤਿੱਖੇ ਨਿਸ਼ਾਨ ਨੇ ਯਾਰ, ਨਿਸ਼ਾਨ ਪਏ ਹੋਏ ਨੇ ਦੋਸਤੋ।
ਹਾਂਜੀ।
ਆਹ ਦੇਖ ਲਓ, ਇਹ ਸਾਰੇ ਨਿਸ਼ਾਨ ਨੇਗੇ, ਨੌਂਦਰਾਂ ਦੇ ਨਿਸ਼ਾਨ ਨੇ, ਵੀ ਖਤਰਨਾਕ ਜਾਨਵਰ ਹੈ। ਬਾਈ ਜੀ, ਮੈਡਮ ਨਾਲ ਚਲੋ ਆਪਾਂ ਗੱਲਬਾਤ ਕਰਾਂਗੇ, ਕੀ ਦੱਸਿਆ ਉਹਨਾਂ ਨੇ ਵੀ ਕਿਹੋ ਜਿਹਾ ਜਾਨਵਰ ਸੀ, ਕੀ ਚੀਜ਼ ਸੀ, ਲੱਗਦੀ ਸੀ ਕੁਝ ਪਤਾ ਲੱਗਦਾ ਸੀ?
ਉਹ ਚੀਤੇ ਵਾਂਗੂ ਲੱਗਦਾ ਜੀ, ਕਹਿੰਦੇ ਐਂ ਦੱਸ ਰਹੇ ਆ ਜੀ।
ਆਹ ਦੇਖੋ ਯਾਰ, ਆਹ ਚੀਜ਼ ਵੇਖੋ ਕਿਹੜੇ ਹਿਸਾਬ ਨਾਲ ਪਾੜੀ ਹੈਗੀ।
ਆਹ ਵੀ ਸਾਰੀ ਪਾੜੀ ਪਈ।
ਹਾਂ, ਆਹ ਦੇਖੋ, ਇਧਰੋਂ ਸਾਈਡ ਤੋਂ ਵੀ ਆਹ ਚੀਜ਼ ਪਾਟ ਗਈ ਆ ਤੇ ਆਹ ਚੀਜ਼ ਦੇਖੋ ਯਾਰ, ਹਨਾ, 9 ਵੱਜਿਆ ਬਾਈ ਜੀ ਇੱਥੇ, ਹਨਾ? ਤੁਸੀਂ ਦੇਖੋ ਕਿੰਨਾ ਤਿੱਖਾ ਨਾ ਹੋਊਗਾ, ਕੈਂਚੀ ਵਰਗਾ, ਵੀ ਇੱਥੇ 9 ਵੱਜਿਆ ਤੇ ਕੱਪੜਾ ਹੀ ਪਾਟ ਗਿਆ।
ਹਾਂਜੀ, ਉਹ ਵੱਡਾ ਬਹੁਤ ਸੀਗਾ, ਮੂੰਹ ਵੀ ਉਹਦਾ ਬਹੁਤ ਵੱਡਾ ਸੀ।
ਹੂੰ ਹੂੰ
ਅਤੇ ਮੇਰੇ ਹੱਥ 'ਚ ਭਾਂਡਿਆਂ ਦਾ ਟੋਕਰਾ ਸੀ ਜਿਹੜਾ ਮੈਂ ਅੰਦਰ ਰੱਖ ਰਹੀ ਸੀ ਅਤੇ ਉਹਨੇ ਉੱਤੇ ਛਾਲ ਮਾਰੀ ਇੱਕਦਮ ਅਤੇ ਭਾਂਡਿਆਂ ਦਾ ਟੋਕਰਾ ਥੱਲੇ ਡਿੱਗ ਪਿਆ ਅਤੇ ਮੇਰੇ ਕੱਪੜਿਆਂ 'ਚ ਮੂੰਹ ਪੈ ਗਿਆ ਜੀ।
ਹੂੰ ਹੂੰ ਕੀ ਕਹਿ ਰਹੇ ਨੇ ਕਿ ਅਫਵਾਹ ਹੈਗੀ ਆ ਜਾਂ ਕੋਈ ਜਾਨਵਰ ਨਹੀਂ ਹੈਗਾ, ਕਈ ਕਹਿ ਰਹੇ ਨੇ ਹੈਗਾ, ਕੀ ਲੱਗਦਾ ਤੁਹਾਨੂੰ ਜੀ?
ਨਹੀਂ ਜੀ, ਅਫਵਾਹ ਤਾਂ ਨਹੀਂ ਇਹ ਵੀ ਇੱਕ ਅੱਧੇ ਬੰਦੇ ਚਲ ਆਪਾਂ ਗੱਪ ਮਾਰਨ ਲੱਗੇ, ਇੱਕ ਅੱਧਾ ਬੰਦਾ ਗੱਪ ਮਾਰਦਾ। ਹੁਣ ਘੱਟੋ ਘੱਟ ਤੁਸੀਂ ਤਾਂ ਦੇਖੋ ਵੀ 7-8 ਬੰਦਿਆਂ ਦੇ ਉੱਤੇ ਅਟੈਕ ਹੋ ਚੁੱਕਿਆ ਇਸ ਤਰ੍ਹਾਂ ਦਾ ਵੀ ਹੁਣ ਬੰਦੇ ਨੇ ਆਮ ਤਕਰੀਬਨ ਵੀ ਲੋਕਾਂ ਨੇ ਬਹੁਤ ਬੰਦਿਆਂ ਨੇ ਵੇਖਿਆ।
ਹੂੰ ਹੂੰ ਕੀ ਲੱਗਦਾ ਜੀ, ਆਪਣੇ ਆਸੇ ਪਾਸੇ ਜੰਗਲ ਵੀ ਕਿਤੇ ਹੈ ਨਹੀਂਗਾ, ਕਿ ਕੋਈ ਨਿਖੜਿਆ ਹੋਇਆ ਜਾਨਵਰ ਆ, ਝੁੰਡ ਚੋਂ ਨਿਖੜ ਗਿਆ, ਜਾਂ ਕੀ ਗੱਲਬਾਤ ਹੋ ਸਕਦੀ ਹੈ?
ਹੋ ਸਕਦਾ ਕਿਸੇ ਝੁੰਡ ਚੋਂ ਜਾਂ ਬੀੜ ਚੋਂ, ਉੱਧਰੋਂ ਬੀੜ ਬਹਿਮਣ ਚੋਂ, ਬੀੜ ਤਲਾਅ ਚੋਂ ਆਇਆ ਹੋਵੇ, ਇਹਨਾਂ ਨੇ ਕੋਈ ਛੱਡਿਆ ਛੁੱਡਿਆ ਜਾਣ ਹੋਵੇ ਜਾਂ ਉਹਨਾਂ ਨੇ ਕੋਈ ਬੀੜ 'ਚ ਛੱਡਦੇ ਹੋਣ ਉੱਥੋਂ ਉਹਨਾਂ ਤੋਂ ਭੱਜ ਕੇ ਜੰਗਲਾਤ ਮਹਿਕਮਾ ਪਹਿਲੀ ਜੰਗਲਾਤ ਮਹਿਕਮਾ ਮਗਰ ਫਿਰਦਾ, ਐਵੇਂ ਤਾਂ ਜੰਗਲਾਤ ਮਹਿਕਮਾ ਮਗਰ ਨਹੀਂ ਫਿਰਦਾ ਉਹਨਾਂ ਦੇ।
ਹੂੰ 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 ਸਹੀ ਗੱਲ ਹੈ ਜੀ। ਪਿੰਡਾਂ 'ਚ ਇਹ ਗੱਲਾਂ ਫੈਲ ਰਹੀਆਂ ਨੇ ਜਾਨਵਰ ਹੋਣ ਦੀਆਂ।
ਇਹ ਨਾ ਜੰਗਲੀ ਬਿੱਲੀ ਦਾ ਸੀਗਾ ਇਹ ਵੀ ਇੱਥੇ ਆ ਰਿਹਾ ਹੈਗਾ। ਏਅਰਫੋਰਸ ਸਟੇਸ਼ਨ ਵੱਲੋਂ ਸਾਨੂੰ ਵੀਡੀਓ ਵੀ ਮਿਲੀ ਸੀਗੀ, ਜਿਹੜੀ ਕਿ 3, 4, 5 ਦਿਨ ਹੋ ਗਏ ਸਾਨੂੰ ਟਰੇਸ ਕਰਦਿਆਂ ਨੂੰ, ਅਤੇ ਉਹ ਅੱਜ ਸੁਬਾਹ ਅਸੀਂ ਟਰੈਪ ਕਰਕੇ ਪਿੰਜਰੇ 'ਚ ਕੈਦ ਕਰਕੇ ਲੈ ਗਏ।
ਜੀ। ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ D NEWS PUNJAB ਤੇ ਮੈਂ ਤੁਹਾਡਾ ਦੋਸਤ ਦਿਲਬਾਗ ਜ਼ਖਮੀ। ਤਾਂ ਦੋਸਤੋ, ਇੱਕ ਜਿਹੜੀ ਜਾਨਵਰ ਦੀ ਵੀਡੀਓ ਤੁਸੀਂ ਲਗਾਤਾਰ ਚੈਨਲ ਦੇ ਉੱਤੇ ਵੇਖ ਰਹੇ ਹੋ, ਪਰ ਹਮਲੇ ਵੀ ਕਰ ਰਿਹਾ ਉਹ। ਅੱਜ ਪਹੁੰਚੇ ਆਪਾਂ ਕਿਲੀ ਨਿਹਾਲ ਸਿੰਘ ਵਾਲਾ ਪਿੰਡ ਆ ਤੇ ਇੱਥੇ ਇੱਕ ਔਰਤ ਦੇ ਉੱਤੇ ਹਮਲਾ ਹੋਇਆ ਤੇ ਤਸਵੀਰਾਂ ਵੀ ਨੇ, ਬਾਕੀ ਨਿਸ਼ਾਨ ਵੀ ਨੇ ਨੌਂਦਰਾ ਵਗੈਰਾ ਦੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਹਾਨੂੰ ਪਹਿਲਾਂ ਦੱਸ ਦਈਏ ਆਪਾਂ ਪਿੰਡ ਕਿਲੀ ਖੜੇ ਆ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਇਹ। ਤੇ ਬਾਈ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਨਹੀਂ, ਤੂੰ ਬੋਲ ਕੇ ਯਾਰ, ਮੈਨੂੰ ਬੋਲਣਾ ਨਹੀਂ ਆਉਂਦਾ।
ਸਹੀ ਗੱਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕੀ ਨਾਮ ਬਾਈ ਜੀ ਆਪਣਾ? ਠੀਕ ਹੈ। ਤੇ ਇਹ ਬਾਈ ਜੀ ਕਿਹਨਾਂ ਦੇ ਘਰ ਕੋਲ ਖੜੇ ਆਪਾਂ?
ਇਹ ਮੇਰਾ ਬ੍ਰਦਰ ਹੈ ਜੀ ਵੱਡਾ।
ਠੀਕ ਹੈ।
ਹਾਂਜੀ, ਇਹਨਾਂ ਦੀ ਵਾਈਫ 'ਤੇ ਅਟੈਕ ਕਰਿਆ ਜੀ।
ਕੀ ਨਾਮ ਹੈ ਜੀ?
ਕੀ ਨਾਂ ਕੀ ਹੈ ਤੁਹਾਡੇ ਬ੍ਰਦਰ?
ਇਹਦਾ ਨਾਂ ਗੋਲੂ ਸਿੰਘ ਹੈ ਜੀ, ਪਿੰਡ ਚੋਂ ਹਰਦੀਪ ਸਿੰਘ ਹੈ ਪੱਕਾ ਜੀ।
ਠੀਕ ਹੈ। ਤੇ ਤਸਵੀਰਾਂ ਮਾੜੀਆਂ ਜਿਹੀਆਂ ਦਿਖਾ ਦਈਏ ਆਪਾਂ, ਕਿਉਂਕਿ ਹਮਲਾ ਬੜਾ ਖਤਰਨਾਕ ਹੋਇਆ ਹੈਗਾ। ਤੇ ਬਾਈ ਜੀ ਹੋਰ ਵੀ ਪਿੰਡਾਂ 'ਚ ਕਰ ਰਿਹਾ ਹਮਲਾ, ਤੁਸੀਂ ਦੇਖੀਆਂ ਹੋਣੀਆਂ ਤਸਵੀਰਾਂ, ਸੁਣਿਆ ਹੋਊਗਾ ਕਿ ਆਪਣੇ ਆਸੇ-ਪਾਸੇ ਪਿੰਡਾਂ 'ਚ, ਹਨਾ ਜੀ?
ਹਾਂਜੀ ਹਾਂਜੀ, ਆ ਪਿੱਸੀਆਂ ਨੇ ਵੀ ਹੋਇਆ ਜੀ ਅਟੈਕ ਵਗੈਰਾ, ਤੇ ਹੋਰ ਪਿੰਡਾਂ 'ਚ ਵੀ ਦੱਸ ਰਹੇ ਆ ਜੀ ਵੀ ਹੁੰਦੇ ਆ ਜੀ।
ਹਾਂਜੀ। ਹੂੰ ਹੂੰ
ਤੇ ਬਾਕੀ ਨਿਸ਼ਾਨ ਪਾਏ ਗਏ ਆ ਜੀ, ਇੱਧਰਲੇ ਪਾਸੇ ਖਾਲੀ ਜਗ੍ਹਾ ਪਈ ਹੈ ਇੱਧਰੋਂ।
ਮਤਲਬ ਇਧਰੋਂ ਖਾਲੀ ਜਗ੍ਹਾ ਤੋਂ ਆਇਆ ਤੇ ਇੱਥੇ ਕਹਿੰਦੇ ਸੀ ਨਿਸ਼ਾਨ ਨੇ, ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਇਸ ਜਗ੍ਹਾ ਤੋਂ ਉਤਰਿਆ ਜੀ, ਆਹ ਨਿਸ਼ਾਨ ਦੱਸ ਰਹੇ ਆ ਜੀ।
ਆਹ ਨੌਂਦਰਾਂ ਦੇ ਨਿਸ਼ਾਨ ਨੇ ਬਾਈ ਜੀ, ਹਨਾ?
ਹਾਂਜੀ ਹਾਂਜੀ,
ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਤਿੱਖੇ ਨਿਸ਼ਾਨ ਨੇ ਯਾਰ, ਇਹ ਹੋ ਗਿਆ ਜਾਂ ਉਹ ਹੋ ਗਿਆ, ਨੌਂਦਰਾਂ ਦੇ ਨਿਸ਼ਾਨ ਨੇਗੇ।
ਇੱਕ ਉਹ ਅੱਗੇ ਹੈ ਜੀ ਇੱਧਰ।
ਅੱਛਾ,
ਆਹ ਵੀ ਨਿਸ਼ਾਨ ਨੇ ਜੀ।
ਆਹ ਸਾਰੇ ਨਿਸ਼ਾਨ ਮਤਲਬ ਉਸੇ ਦੇ ਨੇਗੇ, ਮਤਲਬ ਆਹ ਨਿਸ਼ਾਨ ਨੇਗੇ।
ਹਾਂਜੀ,
ਠੀਕ ਹੈ, ਬੜੇ ਤਿੱਖੇ ਨੇ ਬਾਈ ਜੀ, ਹਨਾ?
ਅਗਲੇ ਪਾਸੇ ਕੰਧ ਕੰਧ ਤੇ ਜੀ
ਹਾਂ
ਤੇ ਬਾਕੀ ਇੱਥੇ ਇਹ ਆਏ ਸੀਗੇ ਜੀ ਭਾਂਡੇ ਵਗੈਰਾ ਚੱਕਣ, ਟੋਕਰਾ
ਠੀਕ ਹੈ, ਆਹ ਜਗ੍ਹਾ ਤੋਂ ਚੱਕਣ ਲੱਗੇ ਸੀਗੇ।
ਅੰਦਰ ਰੱਖਣ ਵਾਸਤੇ ਜੀ ਰਸੋਈ 'ਚ, ਤੇ ਇੱਧਰੋਂ ਅਟੈਕ ਕਰਿਆ ਜੀ ਉਹਨਾਂ ਨੇ ਪਿੱਛੋਂ
ਹੂੰ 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 ਠੀਕ ਹੈ, ਓਕੇ।
ਉਹ ਸਾਹਮਣੇ, ਉਹ ਸਾਹਮਣੇ ਦਾ ਉਹ
ਤੇ ਇੱਥੋਂ ਵੀ ਟੱਪਿਆ,
ਪਿੱਛੋਂ ਅਟੈਕ ਕਰਕੇ ਜੀ ਤੇ ਇੱਥੋਂ ਦੀ ਉੱਪਰ ਚੜਿਆ ਗਿਆ ਜੀ।
ਮਤਲਬ ਇੱਥੋਂ ਪੈਰ ਰੱਖ ਕੇ, ਹਨਾ ਜੀ?
ਹਾਂਜੀ
ਜਿਵੇਂ ਆਹ ਦੇਖ ਲਓ, ਆਹ ਵੀ ਨਿਸ਼ਾਨ ਪਏ ਹੋਏ ਨੇ ਦੋਸਤੋ, ਆਹ ਦੇਖ ਲਓ, ਇਹ ਸਾਰੇ ਨਿਸ਼ਾਨ ਨੇਗੇ, ਤੇ ਨਹੁੰਦਾਂ ਦੇ ਨਿਸ਼ਾਨ ਨੇ ਵੀ ਖਤਰਨਾਕ ਜਾਨਵਰ ਹੈ।
ਹਾਂਜੀ,
ਬਾਈ ਜੀ ਮੈਡਮ ਨਾਲ ਚਲੋ ਆਪਾਂ ਗੱਲਬਾਤ ਕਰਾਂਗੇ, ਕੀ ਦੱਸਿਆ ਉਹਨਾਂ ਨੇ ਵੀ ਕਿਹੋ ਜਿਹਾ ਜਾਨਵਰ ਸੀ, ਕੀ ਚੀਜ਼ ਸੀ, ਲੱਗਦੀ ਸੀ ਕੁਝ ਪਤਾ ਲੱਗਦਾ ਸੀ?
ਉਹ ਚੀਤੇ ਵਾਂਗੂ ਲੱਗਦਾ ਜੀ ਕਹਿੰਦੇ, ਐਂ ਦੱਸ ਰਹੇ ਆ ਜੀ।
ਹੂੰ ਠੀਕ ਹੈ,
ਬਾਕੀ ਤੁਸੀਂ ਗੱਲਬਾਤ ਕਰੋਗੇ ਉਹਨਾਂ ਨਾਲ, ਉਹ ਦੱਸ ਦੇਣਗੇ ਜੀ।
ਠੀਕ ਹੈ। ਹੂੰ
ਤੇ ਬਾਕੀ ਕੱਪੜੇ ਵਗੈਰਾ ਉਹਨਾਂ ਦੇ ਪਾਟੇ ਪਏ ਆ ਜੀ।
ਹਾਂ, ਕੱਪੜੇ ਦਿਖਾਇਓ ਬਾਈ ਜੀ, ਕੱਪੜੇ ਵੀ ਤੁਸੀਂ ਵੇਖੋ ਯਾਰ ਕਿ ਇੰਨਾ ਖਤਰਨਾਕ ਹਮਲਾ ਸੀਗਾ, ਕੱਪੜੇ ਦਾ ਤੁਸੀਂ ਹਾਲ ਦੇਖੋ।
ਰਾਤ ਵੀ ਮੁੰਡਿਆਂ ਨੇ ਬਹੁਤ ਵੇਖਿਆ ਜਦੋਂ ਕੱਸੀ ਤੇ ਸਾਰਾ ਮੁੰਡਾ ਪਿਆ।
ਆਹ ਦੇਖੋ, ਆਹ ਦੇਖੋ ਯਾਰ, ਆਹ ਚੀਜ਼ ਵੇਖੋ ਕਿਹੜੇ ਹਿਸਾਬ ਨਾਲ ਪਾੜੀ ਹੈਗੀ।
ਇਹ ਸ਼ੀਸ਼ਾ ਆਹ ਸ਼ੀਸ਼ਾ ਹੀ ਪੜੀ ਤੇ
ਹਾਂ, ਆਹ ਦੇਖੋ, ਜਦੋਂ ਸਾਈਡ ਤੋਂ ਵੀ ਆਹ ਚੀਜ਼ ਪਾਟ ਗਈ ਆ। ਤੇ ਆਹ ਚੀਜ਼ ਦੇਖੋ ਯਾਰ, ਹਨਾ, 9 ਵਜੇ ਆ ਬਾਈ ਜੀ ਇੱਥੇ, ਹਨਾ? ਤੁਸੀਂ ਦੇਖੋ ਕਿੰਨਾ ਤਿੱਖਾ ਨਾ ਹੋਊਗਾ, ਕੈਂਚੀ ਵਰਗਾ, ਵੀ ਇੱਥੇ 9 ਵਜੇ ਤੇ ਕੱਪੜੇ ਪਾਟ ਗਿਆ।
ਪੂਰੇ 9 ਵਜੇ
ਹਾਂ, ਤੇ ਇਹੋ ਜਿਹੀ ਇੱਕ ਚੀਜ਼ ਆਪਣੇ ਪਿੰਡਾਂ 'ਚ ਘੁੰਮ ਰਹੀ ਹੈ ਯਾਰ। ਬਾਕੀ ਭੈਣ ਜੀ ਨਾਲ ਗੱਲਬਾਤ ਕਰਾਂਗੇ, ਕੀ ਗੱਲਬਾਤ ਆ, ਅਕਸਰ ਕੀ ਹੋਇਆ ਸੀਗਾ ਤੇ ਕਿਹੋ ਜਿਹਾ ਜਾਨਵਰ ਸੀਗਾ। ਤੇ ਲਾਈਟ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹੋਇਆ ਸੀਗਾ ਜੀ? ਕੋਈ ਜਾਨਵਰ ਦਾ ਪਤਾ ਲੱਗਿਆ ਕਿਹੋ ਜਿਹਾ ਜਾਨਵਰ ਸੀ, ਕੋਈ ਹੁਲੀਆ ਯਾਦ ਹੋਵੇ ਜੀ?
ਹਾਂਜੀ, ਉਹ ਵੱਡਾ ਬਹੁਤ ਸੀਗਾ, ਮੂੰਹ ਵੀ ਉਹਦਾ ਬਹੁਤ ਵੱਡਾ ਸੀ।
ਹੂੰ ਹੂੰ
ਇਹ ਮੇਰੇ ਹੱਥ 'ਚ ਭਾਂਡਿਆਂ ਦਾ ਟੋਕਰਾ ਸੀ ਜਿਹੜਾ ਮੈਂ ਅੰਦਰ ਰੱਖ ਰਹੀ ਸੀ, ਅਤੇ ਉਹਨੇ ਉੱਤੇ ਛਾਲ ਮਾਰੀ ਇੱਕਦਮ ਅਤੇ ਭਾਂਡਿਆਂ ਦਾ ਟੋਕਰਾ ਥੱਲੇ ਡਿੱਗ ਪਿਆ ਅਤੇ ਮੇਰੇ ਕੱਪੜਿਆਂ 'ਚ ਮੂੰਹ ਪੈ ਗਿਆ ਜੀ।
ਹੂੰ ਹੂੰ ਹੂੰ
ਇਹ ਕੱਪੜਿਆਂ 'ਚ ਮੂੰਹ ਪੈ ਗਿਆ, ਮੈਂ ਛਡਾਉਣ ਲੱਗੀ ਚੀਕਾਂ, ਬੇਟਾ ਇੱਥੇ ਮੋਬਾਇਲ ਦੇਖ ਰਿਹਾ ਸੀ, ਇਹ ਤਾਂ ਪੈ ਗਏ ਸੀਗੇ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੋਊ ਜੀ ਇਹ?
ਇਹ ਟਾਈਮ ਦਾ ਤਾਂ ਜੀ ਅੰਦਾਜ਼ਾ ਨਹੀਂ ਮੈਨੂੰ।
8:30 ਵਜੇ ਕੇ 20 ਮਿੰਟ ਦਾ ਟਾਈਮ,
ਮਤਲਬ ਸ਼ਾਮ ਦੀ ਗੱਲ ਹੈ, 8:30 ਵਜੇ ਦੀ।
8 ਵਜੇ ਕੇ ਬਸ 20 ਮਿੰਟ ਹੀ ਹੋਏ ਸੀ।
ਮੈਂ ਬਹੁਤ ਚੀਕਾਂ ਮਾਰੀਆਂ। ਉਹਨੇ ਚਿਰ 'ਚ ਜਦੋਂ ਬੇਟਾ ਆ ਗਿਆ, ਉਹ ਦੰਦ ਐਂ ਭੜਕਾ ਕੇ ਮਾਰਿਆ, ਮੈਂ ਚੁੱਲ੍ਹੇ ਨਾਲ ਵੱਜੀ ਅਤੇ ਉਹ ਆਹ ਸਾਡੀ ਕੰਧ ਇੱਧਰ ਟੱਪ ਗਿਆ ਸੀਗਾ।
ਹੂੰ
ਫਿਰ ਬੇਟਾ ਮੇਰਾ ਭੱਜ ਗਿਆ ਬਾਹਰ, ਇਹ ਮੈਨੂੰ ਚੱਕ ਕੇ ਲੈ ਕੇ ਆਏ ਅੰਦਰ।
ਹੂੰ ਤੇ ਚਲੋ ਜ਼ਿਆਦਾ ਆਪਾਂ ਗੱਲਬਾਤ ਉਹ ਤੋਂ ਬਾਅਦ ਨਹੀਂ ਪਤਾ ਲੱਗਿਆ।
ਉਦੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਲੱਗਿਆ ਜੀ। ਅੱਖਾਂ ਮੂਹਰੇ ਹਨੇਰਾ ਆ ਗਿਆ ਜੀ,
ਹੂੰ।
ਕੁਛ ਨਹੀਂ ਪਤਾ ਲੱਗਿਆ ਮੈਨੂੰ।
ਹੁਣ ਤੁਹਾਡੇ ਟਾਂਕੇ ਵਗੈਰਾ ਲੱਗੇ ਆ, ਕੀ ਗੱਲਬਾਤ ਹੈ, ਕਿ ਕੋਈ ਪੱਟੀਆਂ ਵਗੈਰਾ ਹੋਈਆਂ ਨੇ?
ਮੇਰੀ ਢੂਈ 'ਤੇ ਸੱਟਾਂ ਆਈਆਂ ਜੀ, ਚਾਵੇਂ ਸਾਡੀ ਵੱਡੀ ਚੋਰ ਹੈ, ਉਹਦੇ 'ਤੇ ਮਾਰਿਆ ਭੜਕਾ ਕੇ।
ਅੱਛਾ, ਮਤਲਬ ਠੀਕ ਹੈ, ਨੌ ਨੂੰ ਵੀ ਵੱਜੇ ਨੇ, ਹੈ ਨਾ ਜੀ?
ਹਾਂਜੀ, ਗੁੰਮ ਸੱਟ ਹੈ, ਨਹੁੰ ਨਹੀਂ ਵੱਜੇ ਜੀ,
ਅੱਛਾ, ਨੌ ਨਹੀਂ ਵੱਜੇ।
ਕੱਪੜਿਆਂ 'ਚ ਉਹਦੇ ਦੰਦ ਪੈ ਗਏ ਸੀਗੇ।
ਹੂੰ। ਤਾਂ ਆਪਾਂ ਜ਼ਿਆਦਾ ਨਹੀਂ ਗੱਲਬਾਤ ਕਰਦੇ ਕਿਉਂਕਿ ਹਲੇ ਰਾਤ ਦੀ ਗੱਲ ਆ ਤੇ ਉਹਨਾਂ ਨੂੰ ਵੀ ਤਕਲੀਫ ਆ, ਹਾਲੇ ਆਪਾਂ ਜ਼ਿਆਦਾ ਗੱਲਬਾਤ ਨਹੀਂ ਕਰਦੇ। ਬਾਕੀ ਪਿੰਡ ਵਾਸੀ ਹੋਰ ਖੜ੍ਹੇ ਨੇ, ਇਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਕਈ ਲੋਕੀ ਕਹਿ ਰਹੇ ਨੇ ਕਿ ਅਫਵਾਹ ਹੈਗੀ ਆ ਜਾਂ ਕੋਈ ਜਾਨਵਰ ਨਹੀਂ ਹੈਗਾ, ਕਈ ਕਹਿ ਰਹੇ ਨੇ ਹੈਗਾ, ਕੀ ਲੱਗਦਾ ਤੁਹਾਨੂੰ ਜੀ?
ਨਹੀਂ ਜੀ, ਅਫਵਾਹ ਤਾਂ ਨਹੀਂ ਇਹ ਵੀ ਇੱਕ ਅੱਧੇ ਬੰਦੇ ਦੇ ਚਲ ਆਪਾਂ ਗੱਪ ਮੰਨ ਲਈਏ, ਵੀ ਇੱਕ ਅੱਧਾ ਬੰਦਾ ਗੱਪ ਮਾਰਦਾ। ਹੁਣ ਘੱਟੋ ਘੱਟ ਤੁਸੀਂ ਦੇਖੋ ਵੀ 7-8 ਬੰਦਿਆਂ ਦੇ ਉੱਤੇ ਅਟੈਕ ਹੋ ਚੁੱਕਿਆ ਇਸ ਤਰ੍ਹਾਂ ਵੀ ਹੁਣ ਬੰਦੇ ਨੇ ਆਮ ਤਕਰੀਬਨ ਵੀ ਲੋਕਾਂ ਨੇ, ਬਹੁਤ ਬੰਦਿਆਂ ਨੇ ਵੇਖਿਆ ਹੋਇਆ ਹੈ, ਕੈਮਰਾ ਕੂਮਰਾ ਵਿੱਚ ਵੀ ਆਮ ਆ ਰਿਹਾ ਤੇ ਊਂ ਰਾਤ ਨੂੰ ਹੁਣ ਪਾਣੀ ਲਾਉਣ ਦਾ ਕੋਈ ਵਜ੍ਹਾ ਹੈ ਹੀ ਨਹੀਂ, ਕੋਈ ਜਾਂਦਾ ਹੀ ਨਹੀਂ ਪਾਣੀ ਲਾਉਣ ਤਾਂ, ਮੋਗੇ ਮੋਗੇ ਸਭ ਬੰਦ ਪਿਆ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ। ਹਾਂਜੀ।
ਜੇ ਕੋਈ ਜਾਂਦਾ ਵੀ ਘੱਟੋ ਘੱਟ 5-7 ਰਫਲਾਂ ਲੈ ਕੇ ਨਾਲ ਜਾਂਦੇ ਆ, ਕੋਈ 8-10 ਬੰਦੇ ਜਾਂਦੇ ਆ, ਦੋ ਗੱਡੀਆਂ ਜਾਂਦੀਆਂ ਨਾਲ, ਤਾਂ ਪਾਣੀ ਦਾ ਮਾਹੌਲ ਸਹਿਮ ਦਾ ਬਣਿਆ ਪਿਆ, ਬਹੁਤ ਬੁਰਾ ਹਾਲ ਹੈ।
ਸਭ ਬਸ। ਹੂੰ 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 ਹੂੰ। ਤਾਂ ਬਿਲਕੁਲ ਦੋਸਤੋ, ਖੇਤੀਬਾੜੀ ਤੇ ਵੀ ਅਸਰ ਪੈ ਰਿਹਾ ਨਾ ਜਦੋਂ ਪਾਣੀ ਲੱਗ ਰਿਹਾ ਫਸਲ ਨੂੰ।
ਬਹੁਤ ਖੇਤੀਬਾੜੀ ਤੇ ਕਣਕ ਪਾਣੀ ਕੱਸੀ ਦਾ ਪਾਣੀ ਤਾਂ ਲਾਇਆ ਨਹੀਂ ਪਹਿਲਾਂ, 6 ਮਹੀਨੇ ਪਹਿਲਾਂ ਕੱਸੀ ਦਾ ਪਾਣੀ ਆਇਆ ਨਹੀਂ, ਜੇ ਹੁਣ ਆਇਆ ਵੀ ਹੈ ਤਾਂ ਪਾਣੀ ਲਾਉਣ ਤੋਂ ਸਮਰੱਥ ਹੋਏ ਪਏ।
ਹੂੰ
ਮੋਟਰਾਂ ਨਾਲ ਪਾਣੀ ਲਾਉਣੇ, ਮੋਟਰਾਂ ਨਾਲ ਉਹ ਵੀ ਦੋ ਦੋ ਜਣੇ ਦੇਣੇ, ਦਿਨੇ ਵੀ ਦੋ ਦੋ ਜਣੇ ਜਾ ਕੇ ਮੋਟਰਾਂ ਛੱਡ ਕੇ ਆਉਣੇ, ਬਹੁਤ ਬੁਰਾ ਹਾਲ ਹੈ ਜੀ।
ਹੂੰ ਹੂੰ। ਹਾਂ, ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਆਪਣਾ ਧਿਆਨ ਰੱਖਣ, ਬਾਕੀ ਕੋਈ ਅਫਵਾਹ ਨਹੀਂ ਹੈਗੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਫਵਾਹ ਤਾਂ ਨਹੀਂ ਹੈ, ਪਰ ਆਪਦਾ ਫਿਰ ਵੀ ਧਿਆਨ ਰੱਖਣਾ, ਚੌਕਸ ਹੋ ਕੇ ਖੇਤ ਬੰਦੇ ਜਾਣ।
ਹੂੰ
ਖੇਤ ਬੰਦੇ ਤਾਂ ਜਾਏ ਬਿਨਾਂ ਸਰਦਾ ਨਹੀਂ, ਹੁਣ ਨੀਰਾ ਪੱਠਾ ਵੀ ਲੈਣ ਜਾਣਾ।
ਹੂੰ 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 ਹੂੰ
ਬਾਕੀ ਜਿਹੜੇ ਬੱਕਰੀਆਂ ਬੁੱਕਰੀਆਂ ਵਾਲੇ ਬਾਹਰ ਫਿਰਦੇ ਆ, ਜ਼ਿਆਦਾਤਰ ਇਹ ਕੁੱਤਿਆਂ ਨੂੰ ਤੇ ਬੱਕਰਿਆਂ ਨੂੰ ਅਟੈਕ ਕਰ ਰਹੇ। ਕੁੱਤੇ ਤਾਂ ਬਹੁਤ ਸਹਿਮੇ ਹੁੰਦੇ ਆ।
ਹੂੰ ਹੂੰ
ਕੁੱਤੇ ਦੇ ਜਿਹੜੇ ਅੱਗੇ ਜਾੜ ਦਾ ਕੁੱਤਾ ਉੱਥੇ ਖੜਦਾ ਹੀ ਨਹੀਂ, ਪਤਾ ਨਹੀਂ ਕੀ ਚੱਕਰ ਹੈ ਵੀ ਕੀ ਉਹਦਾ ਮੁਸ਼ਕ ਇਹੋ ਜਿਹਾ ਹੁੰਦਾ, ਕੁੱਤੇ ਤਾਂ ਭੱਜ ਜਾਂਦੇ ਉੱਥੋਂ ਛੱਡ ਕੇ।
ਹੂੰ। ਇਹ ਕੀ ਲੱਗਦਾ ਜੀ, ਆਪਣੇ ਆਸੇ ਪਾਸੇ ਜੰਗਲ ਵੀ ਕਿਤੇ ਹੈ ਨਹੀਂਗਾ ਕਿ ਕੋਈ ਨਿਖੜਿਆ ਹੋਇਆ ਜਾਨਵਰ ਆ, ਝੁੰਡ ਚੋਂ ਨਿਖੜ ਗਿਆ, ਜਾਂ ਕੀ ਗੱਲਬਾਤ ਹੋ ਸਕਦੀ ਹੈ?
ਹੋ ਸਕਦਾ ਕਿਸੇ ਝੁੰਡ ਚੋਂ ਜਾਂ ਬੀੜ ਚੋਂ, ਉੱਧਰੋਂ ਬੀੜ ਬਹਿਮਣ ਚੋਂ, ਤਾਂ ਬੀੜ ਤਲਾਅ ਚੋਂ ਆਇਆ ਹੋਵੇ, ਇਹਨਾਂ ਨੇ ਕੋਈ ਛੱਡਿਆ ਛੁੱਡਿਆ ਜਾਣ ਹੋਵੇ, ਜਾਂ ਉਹਨਾਂ ਨੇ ਕੋਈ ਬੀੜ 'ਚ ਛੱਡਦੇ ਹੋਣ ਉੱਥੋਂ, ਉੱਥੋਂ ਉਹਨਾਂ ਤੋਂ ਭੱਜ ਕੇ ਜੰਗਲਾਤ ਮਹਿਕਮਾ ਤਾਂ ਹੀ ਜੰਗਲਾਤ ਮਹਿਕਮਾ ਮਗਰ ਫਿਰਦਾ, ਐਵੇਂ ਤਾਂ ਜੰਗਲਾਤ ਮਹਿਕਮਾ ਮਗਰ ਨਹੀਂ ਫਿਰ ਰਿਹਾ ਉਹਨਾਂ ਦੇ।
ਹੂੰ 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 ਹੂੰ। ਸਹੀ ਗੱਲ ਹੈ ਜੀ। ਹਾਂ, ਇਹ ਤਾਂ ਬਿਲਕੁਲ ਸਹੀ ਗੱਲ ਹੈ। ਮਹਿਕਮਾ ਜ਼ਰੂਰ ਘੁੰਮ ਰਿਹਾ ਦੋਸਤੋ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਸ-ਪਾਸ ਦੇ ਲੋਕ ਅਵੇਅਰ ਹੋ ਸਕਣ। ਇਸ ਤੋਂ ਇਲਾਵਾ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ, ਆਪਣੀ ਕਮੈਂਟ ਦੇ ਜ਼ਰੀਏ ਜ਼ਰੂਰ ਰਾਏ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਕਿ ਜਾਨਵਰ ਸੱਚੀ ਹੈ ਜਾਂ ਕਿਵੇਂ ਦਾ ਹੈ, ਜਾਂ ਤੁਹਾਨੂੰ ਕੀ ਲੱਗਦਾ ਕੀ ਹੋ ਸਕਦਾ ਹੈ। ਤਾਂ ਦੋਸਤੋ, ਤੁਸੀਂ ਵੇਖੀਆਂ ਨੇ ਤਸਵੀਰਾਂ, ਵੇਖੀਆਂ ਨੇ ਕਿ ਜੰਗਲਾਤ ਮਹਿਕਮਾ ਵੀ ਜਿਹੜਾ ਹੈਗਾ ਇਸ ਉਸੇ ਜਾਨਵਰ ਦੀ ਭਾਲ 'ਚ ਲੱਗਿਆ ਹੋਇਆ, ਜਿਹੜੀਆਂ ਆਸੇ-ਪਾਸੇ ਗੱਲਾਂ ਫੈਲ ਰਹੀਆਂ ਨੇ। ਤੇ ਸਰ ਆਪਣੇ ਨਾਲ ਇਹ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕੀ ਪੋਸਟ ਹੈ ਸਰ ਆਪਣੀ?
ਮੇਰਾ ਤਜਿੰਦਰ ਸਿੰਘ ਵਾਨੇ ਅਫਸਰ ਬਠਿੰਡਾ ਲੱਗਾ ਹੋਇਆ।
ਓਕੇ ਜੀ। ਅੱਛਾ ਸਰ, ਕੀ ਤੁਸੀਂ ਸੁਣ ਕੇ ਆਏ ਹੋ, ਖਬਰਾਂ ਫੈਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ, ਪਿੰਡਾਂ 'ਚ ਵੀ ਗੱਲਾਂ ਫੈਲ ਰਹੀਆਂ ਨੇ ਜਾਨਵਰ ਹੋਣ ਦੀਆਂ?
ਇਹ ਨਾ ਜੰਗਲੀ ਬਿੱਲੀ ਦਾ ਸੀਗਾ ਇਹ ਵੀ ਇੱਥੇ ਆ ਰਿਹਾ ਹੈਗਾ।
ਹੂੰ।
ਏਅਰਫੋਰਸ ਸਟੇਸ਼ਨ ਵੱਲੋਂ ਸਾਨੂੰ ਵੀਡੀਓ ਵੀ ਮਿਲੀ ਸੀਗੀ, ਜਿਹੜੀ ਕਿ 3, 4, 5 ਦਿਨ ਹੋ ਗਏ ਸਾਨੂੰ ਟਰੇਸ ਕਰਦਿਆਂ ਨੂੰ, ਅਤੇ ਉਹ ਅੱਜ ਸੁਬਾਹ ਅਸੀਂ ਟਰੈਪ ਕਰਕੇ ਪਿੰਜਰੇ 'ਚ ਕੈਦ ਕਰਕੇ ਲੈ ਲਈ।
ਜੀ। ਹੂੰ।
ਠੀਕ ਹੈ ਜੀ। ਨਹੀਂ, ਇੱਕ ਹੋਰ ਵੀ ਜਾਨਵਰ ਕਹਿੰਦੇ ਕੋਈ ਖੁੰਖਾਰ ਜਾਨਵਰ ਹੋਰ ਵੀ ਆਇਆ ਫਿਰਦਾ ਅੱਜ ਸੁਬਾਹ, ਉਹ ਤਾਂ ਚਲੋ ਫੜਿਆ ਗਿਆ ਸੀ, ਪਰ ਉਦੋਂ ਬਾਅਦ ਸਰੋਂ 'ਚ ਲੋਕੀ ਭਾਲਦੇ ਫਿਰੇ, ਉਹ ਕੀ ਚੀਜ਼ ਹੈ ਜੀ?
ਨਹੀਂ, ਉਹ ਹਾਲੇ ਕਿਸੇ ਨੇ ਕੋਈ ਦੇਖਿਆ ਹੀ ਨਾ। ਉਹ ਜਿਹੜੀ ਜੰਗਲੀ ਬਿੱਲੀ ਆ, ਉਹ ਸੁਬਾਹ ਅਸੀਂ 4 ਵਜੇ ਫੜੀ ਹੈਗੀ। ਇਹ ਰਾਤ ਦੀ ਗੱਲ ਦੱਸ ਰਹੇ ਹੈਗੇ, ਜੇ ਰਾਤ 7-8 ਵਜੇ ਦੀ ਗੱਲ ਦੱਸ ਰਹੇ ਹੈਗੇ।
ਹੂੰ। ਹਾਂਜੀ ਹਾਂਜੀ।
ਉਹ ਇੱਕੋ ਹੀ ਜੰਗਲੀ ਬਿੱਲੀ ਹੋ ਸਕਦੀ ਹੈਗੀ, ਉਹੀ ਹੋ ਸਕਦੀ ਹੈ।
ਉਹੀ ਹੋ ਸਕਦੀ ਹੈ ਮਤਲਬ ਉਹ ਹੁਣ ਫੜੀ ਫੜੀ ਜਾ ਰਹੀ।
ਉਹ ਫੜੀ ਜਾ ਚੁੱਕੀ ਹੈ।
ਠੀਕ ਹੈ।
ਹੂੰ ਹੂੰ।
ਤਾਂ ਬਿਲਕੁਲ ਦੋਸਤੋ, ਬਾਕੀ ਫਿਰ ਵੀ ਆਪਾਂ ਹੋਰ ਵੀ ਤੁਸੀਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ, ਹੈ ਨਾ ਜੀ, ਕੋਈ ਹੋਰ ਵੀ?
ਜੇ ਹੋਰ ਵੀ ਕੋਈ ਨੋਟਿਸ 'ਚ ਆਇਆ ਤਾਂ ਉਹ ਵੀ ਅਸੀਂ ਟਰੈਪ ਕਰਕੇ ਉਹਨੂੰ ਫੜ ਲਾਂਗੇ।
ਹਾਂ, ਜਿਵੇਂ ਹੁਣ ਆਹ ਵੀ ਆਪਾਂ ਘੱਟੋ ਘੱਟ 4-5 ਕਿਲੋਮੀਟਰ ਪਾਸੇ ਫਿਰਦੇ ਹਾਂ ਪਿੰਡ 'ਚੋਂ, ਤੁਸੀਂ ਇੱਥੇ ਵੀ ਦੇਖਣ ਆਏ ਹੋ, ਤੁਸੀਂ ਵੇਖ ਸਕਦੇ ਹੋ। ਇਹ ਕੀ ਚੀਜ਼ ਹੈ ਜੀ ਇੱਥੇ ਆਪਾਂ ਦੇਖਣ ਆਏ ਹਾਂ?
ਇਹ ਇੱਥੇ ਇੱਕ ਪੰਚਾਇਤ ਕਿਸੇ ਦਾ ਟਿੱਬਾ ਹੈਗਾ, ਜਿੱਥੇ ਵੀ ਹੋ ਸਕਦਾ ਕੋਈ ਜਾਨਵਰ ਲੁਕਿਆ ਹੋਵੇ, ਪਰ ਇਹੋ ਜਿਹਾ ਕੋਈ ਨੋਟਿਸ ਕਿਸੇ ਨੇ ਨਾ ਹੀ ਕਿਸੇ ਨੇ ਕੋਈ ਦੇਖਿਆ ਹੈਗਾ ਵੀ ਹਾਲੇ ਕੋਈ ਬੰਦੇ ਨੇ ਕੋਈ ਦੇਖਿਆ ਹੋਵੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ।
ਹਾਂਜੀ ਹਾਂਜੀ। ਹੂੰ।
ਜੋ ਉਸ ਤਰ੍ਹਾਂ ਸਾਨੂੰ ਵੀਡੀਓ ਮਿਲੀ ਆ, ਉਸ ਤਰ੍ਹਾਂ ਅਸੀਂ ਉਹਨੂੰ ਟਰੈਪ ਲਾ ਕੇ ਉਹ ਕਰ ਲਾਂਗੇ। ਜੇ ਸਾਨੂੰ ਕੋਈ ਮਿਲਦਾ ਹੈਗਾ ਤਾਂ ਉਹ ਵੀ ਪਕੜਿਆ ਜਾਊਗਾ।
ਹਾਂ ਹਾਂ, ਪਰ ਫਿਰ ਵੀ ਤੁਸੀਂ ਵੇਖ ਸਕਦੇ ਹੋ ਕਿ ਜੰਗਲਾਤ ਮਹਿਕਮੇ ਵੱਲੋਂ ਪੂਰੀ ਜਿਹੜੀ ਮੁਸਤੈਦੀ ਦਿਖਾਈ ਗਈ ਯਾਰ, ਜਿੱਥੇ ਵੀ ਇਹਨਾਂ ਨੂੰ ਥੋੜ੍ਹੀ ਬਹੁਤ ਗੱਲ ਮਿਲਦੀ ਆ ਉੱਥੇ ਹੀ ਜਾ ਕੇ ਉਹ ਚੈੱਕ ਕਰਦੇ ਨੇਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਕੀ ਲੱਗਦਾ।